ਸਮਾਜ ਸੇਵੀ ਨੀਟਾ ਚੀਮਾ ਨੇ ਨਜਾਇਜ਼ ਕਬਜ਼ਿਆਂ ਦੇ ਵਿਰੁੱਧ ਲਗਾਇਆ ਧਰਨਾ। ਸ਼ਹਿਰ ਵਿੱਚ ਲਗਾਤਾਰ ਹੋ ਰਹੇ ਨਜਾਇਜ਼ ਕਬਜ਼ਿਆਂ ਦੀਆਂ ਆ ਰਹੀਆਂ ਸ਼ਿਕਾਇਤਾਂ ਦੇ ਵਿਰੁੱਧ ਸਮਾਜ ਸੇਵੀ ਨੀਟਾ ਚੀਮਾ ਨੇ ਅੱਜ ਪ੍ਰਸ਼ਾਸਨ ਦੇ ਵਿਰੁੱਧ ਅਣਮਿੱਥੇ ਸਮੇਂ ਲਈ ਲਗਾਇਆ ਧਰਨਾ। ਚੇਤਨ ਸਿੰਘ ਜੌੜਾ ਮਾਜਰਾ ਦੇ ਖਾਸਮ ਖਾਸ ਦਵਿੰਦਰ ਸਿੰਘ ਨੀਟਾ ਚੀਮਾ ਵੱਲੋਂ ਅੱਜ ਰੋਸ ਧਰਨੇ ਦੀ ਸ਼ੁਰੂਆਤ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨੀਟਾ ਚੀਮਾ ਨੇ ਕਿਹਾ ਕਿ ਨਜਾਇਜ਼ ਕਬਜ਼ਿਆਂ ਦੇ ਚਲਦਿਆਂ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਜਿਸ ਕਾਰਨ ਆਏ ਦਿਨ ਹਾਦਸੇ ਹੋ ਰਹੇ ਨੇ। ਪਿਛਲੀ ਦਿਨੀ ਨੀਟਾ ਚੀਮਾ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕੈਬਨਿਟ ਮੰਤਰੀ ਜੌੜਾ ਮਾਜਰਾ, ਲੋਕਲ ਬਾਡੀ ਮੰਤਰੀ, DC Patiala, SSP traffic, SDM Samana, ਨਗਰ ਕੌਂਸਲ ਪ੍ਰਧਾਨ ਅਤੇ ਕਾਰਜ ਸਾਧਕ ਅਫਸਰ SAMANA ਨੂੰ ਨਜਾਇਜ਼ ਕਬਜ਼ਿਆਂ ਖਿਲਾਫ ਕਾਰਵਾਈ ਕਰਨ ਸੰਬੰਧੀ ਮੰਗ ਪੱਤਰ ਭੇਜ ਦਿੱਤੇ ਸੀ। ਕੋਈ ਕਾਰਵਾਈ ਨਾ ਹੋਣ ਕਾਰਨ ਅੱਜ ਮੈਨੂੰ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠਣਾ ਪੈ ਰਿਹਾ ਹੈ। ਜੇਕਰ ਅਜੇ ਵੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਸੰਘਰਸ਼ ਹੋਰ ਤੇਜ਼ ਕਰਦੇ ਹੋਏ ਭੁੱਖ ਹੜਤਾਲ ਸ਼ੁਰੂ ਕਰਨ ਲਈ ਮਜਬੂਰ ਹੋਵਾਂਗਾ। SAMANA ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਸ਼ਹਿਰ ਵਿੱਚ ਹੋਏ ਨਜਾਇਜ਼ ਕਬਜ਼ੇ ਬੰਦ ਕਰੋ। SAMANA ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। SAMANA ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਈਓ SAMANA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ।
ਹਾਂਜੀ ਚੀਮਾ ਸਾਹਿਬ, ਤੁਸੀਂ ਜਿਹੜਾ ਇਹ ਧਰਨਾ ਦੇ ਰਹੇ ਹੋ, ਇਹ SAMANA 'ਚ ਕਿਹੜੇ ਕਿਹੜੇ ਨਜਾਇਜ਼ ਕਬਜ਼ੇ ਨੇ?
ਨਜਾਇਜ਼ ਦੀ ਗੱਲ ਕਰਦੇ ਹਾਂ ਜੀ, ਦੇਖੋ ਜਿਹੜਾ ਨਜਾਇਜ਼ ਕਬਜ਼ਾ ਉਹਦੇ 'ਚ ਕੋਈ ਪਾਰਟੀ ਹੁੰਦੀ ਹੈ, ਤੁਸੀਂ ਕਰਿਆ ਮੈਂ ਕਰਿਆ, ਪਿੱਛੇ ਹੁੰਦਾ ਕਿ ਬਈ ਇਸ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ, ਅਕਰੋਚਮੈਂਟ ਕੀਤੀ ਹੈ। ਇੱਕ ਬਿਲਕੁਲ ਹੀ ਨਜਾਇਜ਼ ਹੋਇਆ ਜਿਹੜਾ ਤਹਿਸੀਲ ਕੰਪਲੈਕਸ ਦੇ ਨਾਲ ਇੱਕ ਪਾਰਕ ਦੇ ਵਿੱਚ, ਜਿਹੜੀ ਉੱਥੇ ਪਾਰਕ ਹੈ ਉਹਦੇ ਵਿੱਚ ਇੱਕ ਡੱਬਾ ਬਣਾ ਦਿੱਤਾ ਗਿਆ, ਉਹਨੂੰ ਲੋਕ ਸਮਾਣੇ ਦੇ ਸਾਡੇ ਨੌਵਾਂ ਅਜੂਬਾ ਦੇ ਨਾਂ ਤੇ ਬੁਲਾਇਆ ਜਾਂਦਾ ਹੈ। ਉਸ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈ ਕਿ ਉਹ ਬਣਾਇਆ ਕਿੰਨੇ ਹੈ। ਰਾਤ ਦੇ 12-1 ਵਜੇ ਅਣਪਛਾਤੇ ਲੋਕ ਆਏ, ਲੈਂਟਰ ਪਾ ਕੇ ਚਲੇ ਗਏ ਤੇ ਉਹਦਾ ਕੋਈ ਵਾਲੀ ਵਾਰਸ ਹੀ ਨਹੀਂ ਹੈ। ਉਹ ਕਿਉਂ ਨਹੀਂ ਤੋੜਿਆ ਜਾ ਰਿਹਾ? ਉਹ ਹਜੇ ਜਿਉਂ ਦਾ ਤਿਉਂ ਹੈ, ਜਦੋਂ ਉਹਦਾ ਕੋਈ ਵਾਲੀ ਵਾਰਸ ਨਹੀਂ, ਉਹ ਕਮੇਟੀ ਦੀ ਜਗ੍ਹਾ ਤੇ ਬਣਿਆ, ਉਹ ਨਹੀਂ ਤੋੜਿਆ ਗਿਆ ਜੀ। ਦੇਖੋ ਕਿ ਸਭ ਤੋਂ ਵੱਡੀ ਸਮੱਸਿਆ ਕਿ ਉਹਦੇ ਪਿੱਛੇ ਕੌਣ ਹੈ, ਉਹ ਇਹੋ ਦੱਸੂਗਾ ਕਿ ਉਹਦੇ ਪਿੱਛੇ ਕੌਣ ਹੈ। ਕੋਈ ਕਮੇਟੀ 'ਚ ਉਹਦਾ ਮਤਾ ਪਿਆ, ਕੋਈ ਕਿਸੇ ਨੂੰ ਗ੍ਰਾਂਟ ਜਾਰੀ ਹੋਈ, ਕੋਈ ਟੈਂਡਰ ਲੱਗਿਆ, ਕੀ ਹੋਇਆ? ਕੁਝ ਨਹੀਂ ਹੋਇਆ ਉਹਦਾ, ਉਹ ਐਵੇਂ ਹੀ ਬਣ ਗਿਆ, ਕੌਣ ਬਣਾ ਗਿਆ ਪਤਾ ਹੀ ਨਹੀਂ।
ਉਹਦਾ ਕੁਝ ਐਮਸੀਏ ਨੇ ਵਿਰੋਧ ਕੀਤਾ ਸੀ, ਉਹਨਾਂ ਨੂੰ ਜੇਲ੍ਹ ਯਾਤਰਾ ਵੀ ਕਰਨੀ ਪਈ, ਉਹਦੇ ਬਾਰੇ ਤੁਸੀਂ ਕੀ?
ਬਿਲਕੁਲ ਜਾਣਾ ਪਿਆ ਜੀ। 4 ਬੰਦੇ ਗਏ ਉੱਥੇ, ਉਹਨਾਂ ਨੇ ਰੋਕਿਆ ਕਿ ਭਾਈ ਸਾਡਾ ਤਾਂ ਇਹਦੇ 'ਚ ਕੋਈ ਮਤਾ ਨਹੀਂ, ਕੋਈ ਕੁਛ ਨਹੀਂ, ਕੋਈ ਟੈਂਡਰ ਨਹੀਂ, ਇਹ ਕੌਣ ਬਣਾ ਰਿਹਾ ਸਾਡੀ ਜਗ੍ਹਾ 'ਚ ਕਮੇਟੀ ਦੀ 'ਚ। ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਭੇਜ ਦਿੱਤਾ ਗਿਆ, ਪਰਚਾ ਕਰ ਦਿੱਤਾ ਗਿਆ ਉਹਨਾਂ ਤੇ। ਉਹ ਹਜੇ ਵੀ ਉਹਨਾਂ ਦਾ ਕੇਸ ਚੱਲਦਾ, ਮੇ ਵੀ ਮੇਰੇ ਖਿਆਲ 3-4 ਦਿਨ ਉਹ ਵਿਚਾਰੇ ਜੇਲ੍ਹ ਵੀ ਜਾ ਕੇ ਆਏ ਨੇ। ਤੇ ਉਹਦੇ ਤੇ ਕੋਈ ਐਕਸ਼ਨ ਕਿਉਂ ਨਹੀਂ ਹੋ ਰਿਹਾ? ਮੈਂ ਤਾਂ ਇਹ ਪੁੱਛਦਾ ਕਿ ਉਹ ਹੈ ਕਿਹਦਾ, ਉਹਦਾ ਮਾਲਕ ਕੌਣ ਹੈ, ਸਾਹਮਣੇ ਤਾਂ ਆਵੇ ਨਾ ਜਿਹੜਾ ਈਓ ਸਾਹਿਬ ਜਵਾਬ ਦੇ ਸਕਣ। ਇਹ ਈਓ ਸਾਹਿਬ ਇਹ ਕਹਿੰਦੇ ਨੇ ਜੀ ਮੇਰੇ ਤੋਂ ਪਹਿਲਾਂ ਜਿਹੜੇ ਕਬਜ਼ੇ ਹੋ ਗਏ ਮੈਂ ਨਹੀਂ ਕਰ ਸਕਦਾ, ਇਹ ਤਾਂ ਉਹਨਾਂ ਦੇ ਹੁੰਦੇ ਹੋਏ ਹੋਏ ਨੇ। ਮੈਂ ਉਹ ਗੱਲ ਕਰਦਾ ਜਿਹੜੇ ਇਹਨਾਂ ਦੇ ਹੁੰਦੇ ਹੋਏ ਹੋਏ ਨੇ, ਪਿਛਲਿਆਂ ਨੂੰ ਛੱਡ ਦਿਓ।
ਉੱਥੇ ਆਪਣਾ ਵਿੱਕੀ ਸਵੀਟਸ ਦੇ ਨਾਲ ਹੋਏ ਨੇ ਜੀ, ਤਿੰਨ ਚਾਰ ਸ਼ੋਰੂਮ ਬਣ ਗਏ ਵੱਡੇ ਵੱਡੇ, ਉਹ ਇਹਨਾਂ ਦੇ ਉਹਦੇ 'ਚ ਹੋਏ ਨੇ। ਇੱਕ ਆ ਚਕਲੇ ਬਾਜ਼ਾਰ 'ਚ ਬਾਲਮੀਕੀ ਗੇਟ ਦੇ ਸਾਹਮਣੇ ਬੰਦੇ ਨੇ ਗਲੀ ਹੋਈ ਰੋਕ ਕੇ ਦੁਕਾਨ ਬਣਾਤੀ। ਇੱਕ ਬੱਸ ਅੱਡੇ 'ਚ ਉਹ ਸਾਈਕਲ ਸਟੈਂਡ ਵਾਲਾ ਕੋਈ, ਉਹਨੇ ਸ਼ਟਰ ਕੱਢਤਾ ਨਜਾਇਜ਼। ਉਹ ਕਹਿੰਦਾ ਜੀ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ। ਮੈਂ ਈਓ ਨੂੰ ਉਦੋਂ ਕਿਹਾ ਕਿ ਭਾਈ ਤੂੰ ਪ੍ਰੈਸ 'ਚ ਦੇ ਦੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ, ਪਤਾ ਲੱਗ ਜੂਗਾ। ਉਹ ਨਹੀਂ ਦਿੱਤੇ। ਇੱਕ ਇੱਥੇ ਆਪਣਾ ਪੁਲਿਸ ਚੌਂਕੀ ਕੋਲ ਇੱਕ ਸ਼ੈੱਡ ਪਿਆ ਹੋਇਆ ਬਹੁਤ ਵੱਡਾ, ਉਹ ਇਹਦੇ ਰਾਜ 'ਚ। ਇੱਕ ਗੰਦੇ ਨਾਲੇ ਤੇ ਜਿੱਥੋਂ ਹੌਦੀ ਦਾ ਪੰਗਾ ਪਿਆ ਸੀ, ਉੱਥੇ ਗੰਦੇ ਨਾਲੇ ਦੇ ਉੱਪਰ ਸੜਕ ਦੇ ਉੱਪਰ ਕੰਧ ਕਰੀ ਹੋਈ ਆ ਪੂਰੀ, ਉਹ ਕਿਹਨੇ ਕਰੀ ਹੋਈ ਆ ਉਹ ਨਹੀਂ ਤੋੜੀ ਜਾ ਰਹੀ। ਉੱਥੇ ਇੱਕ ਨਾਲ ਕਬਾੜੀਆ ਬੈਠਾ, ਉਹ 40 ਤੋਂ 50 ਫੁੱਟ ਜਗ੍ਹਾ ਉਹਨੇ ਦੱਬ ਰੱਖੀ ਆ, ਉਹਨੂੰ ਕੋਈ ਨਹੀਂ ਪੁੱਛਦਾ। ਅੱਗੇ ਆ ਕੇ ਸ਼ੋਰੂਮ ਨਵੇਂ ਬਣੇ ਨੇ, ਟੀਮੇ ਚੱਕੀ ਵਾਲੇ ਦੇ ਸਾਹਮਣੇ ਤਿੰਨ ਸ਼ੋਰੂਮ ਬਣੇ ਨੇ, ਤਿੰਨ ਤੋਂ ਚਾਰ ਮੇ ਵੀ। ਉੱਥੇ ਬਾਹਰ ਐਡਾ ਵੱਡਾ ਜਨਰੇਟਰ ਨਾਲੇ ਦੇ ਉੱਪਰ ਰੱਖਿਆ ਹੋਇਆ ਹੈ। ਉਹ ਜਗ੍ਹਾ ਤੇ ਇੰਨੀਆਂ ਅੱਗੇ ਪੌੜੀਆਂ ਵਧੀਆ ਨੇ, ਜਿੰਨੀ ਉਹਨਾਂ ਦੀ ਰਜਿਸਟਰੀ ਆ, ਰਜਿਸਟਰੀ ਤੋਂ ਵੱਧ ਕੇ ਲੈਂਟਰ ਨੇ। ਹੁਣ ਤੁਹਾਨੂੰ ਮੈਂ ਹੋਰ ਕੀ ਕੀ ਦੱਸਾਂ ਕਿ ਸਾਰੇ ਸਮਾਣੇ 'ਚ ਇਹ ਜਿਹੜੀ ਗੱਲ ਈਓ ਸਾਹਿਬ ਕਰਦੇ ਨੇ ਨਾ ਕਿ ਮੇਰੇ ਤੋਂ ਪਹਿਲਾਂ ਹੋਈਆਂ ਨੇ, ਇਹ ਜੋ ਮੈਂ ਤੁਹਾਨੂੰ ਦੱਸਿਆ ਈਓ ਦੇ ਹੁੰਦੇ ਹੋਏ ਹੋਈਆਂ ਨੇ।
ਇੱਕ ਨਾ ਗਾਂਧੀ ਗਰਾਊਂਡ 'ਚ ਕਰਿਆਨੇ ਦੀ ਦੁਕਾਨ ਹੈ ਉਹਦੇ ਵਿੱਚ ਚਰਚਾ ਹੈ ਵੀ ਸ਼ਟਰ ਲਾਇਆ ਗਿਆ ਹੈ, ਕਿਸੇ ਰਾਜਨੀਤਿਕ ਬੰਦੇ ਦੀ ਸ਼ਹਿ ਤੇ ਲਵਾਇਆ ਗਿਆ ਸ਼ਟਰ ਬਾਹਰਲੇ ਪਾਸੇ, ਉਹਦੇ ਬਾਰੇ ਕੀ ਕਹੋ?
ਜੀ, ਹਾਂਜੀ, ਉਹ ਵੀ ਤੁਸੀਂ ਸਾਰੇ ਮੀਡੀਆ ਨੇ ਬੜੇ ਜ਼ੋਰ ਸ਼ੋਰ ਨਾਲ ਮੁੱਦਾ ਉਠਾਇਆ ਸੀ ਤੇ ਈਓ ਨੇ ਉੱਥੇ ਮਸ਼ੀਨਰੀ ਵਗੈਰਾ ਭੇਜ ਕੇ ਥੋੜਾ ਡਰਾਮਾ ਜਿਹਾ ਵੀ ਕਰਤਾ ਸੀ, ਪਰ ਉਹ ਜਿਉਂ ਦਾ ਤਿਉਂ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਹੀ ਗੱਲਾਂ ਵਾਸਤੇ ਅੱਜ ਮਜਬੂਰਨ ਮੈਨੂੰ ਉਰੇ ਬਹਿਣਾ ਪਿਆ ਕਿ ਭਾਈ ਤੂੰ ਕਿਉਂ ਸਾਡਾ ਹੀ ਸਰਵੈਂਟ ਹੋ ਕੇ ਪਬਲਿਕ ਦਾ, ਤੂੰ ਪਬਲਿਕ ਦੀ ਪ੍ਰਾਪਰਟੀ ਕਿਉਂ ਦਬਾਈ ਜਾਂਦਾ? ਇਹਦਾ ਕਾਰਨ ਕੀ ਹੈ? ਤੈਨੂੰ ਕੀ ਲਾਲਚ ਹੈ? ਤੈਨੂੰ ਪੈਸੇ ਦਾ ਲਾਲਚ ਹੈ ਜਾਂ ਤੇਰੇ ਤੇ ਕੋਈ ਪੋਲੀਟੀਕਲੀ ਪ੍ਰੈਸ਼ਰ ਹੈ? ਕੀ ਆ ਕੇ ਦੱਸੇ, ਇੱਥੇ ਮੀਡੀਆ 'ਚ ਬੋਲੇ।
ਤੁਹਾਡੀ ਹੁਣ ਮੰਗ ਕੀ ਹੈ?
ਮੇਰੀ ਮੰਗ ਇਹੀ ਹੈ ਜੀ, ਸ਼ਹਿਰ 'ਚ ਜਿੰਨੀ ਟ੍ਰੈਫਿਕ ਦੀ ਸਮੱਸਿਆ ਹੈ, ਜਿੰਨੇ ਨਜਾਇਜ਼ ਉਸਾਰੀਆਂ ਹੋਈਆਂ ਨੇ, ਕਬਜ਼ੇ ਹੋਏ ਨੇ, ਥੜੇ ਨੇ, ਦੁਕਾਨਾਂ ਦੇ ਸ਼ਟਰ ਬਾਹਰ ਨੇ, ਜਿੰਨੀ ਵੀ ਕਮੇਟੀ ਦੀ ਸਾਡੀ ਪ੍ਰਾਪਰਟੀ, ਸਰਕਾਰੀ ਪ੍ਰਾਪਰਟੀ ਹੈ, ਉਹ ਸਾਰੀ ਤੋਂ ਕਬਜ਼ੇ ਹਟਾਏ ਜਾਣ।
ਹਾਂਜੀ ਬਲਜੀਤ ਸਿੰਘ ਜੀ, SAMANA 'ਚ ਨਜਾਇਜ਼ ਕਬਜ਼ਿਆਂ ਬਾਰੇ ਨੀਟਾ ਚੀਮਾ ਜੀ ਵੱਲੋਂ ਧਰਨਾ ਲਾਇਆ ਗਿਆ ਅੱਜ ਨਗਰ ਕੌਂਸਲ ਵਿੱਚ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਬਿਲਕੁਲ ਇਹਨਾਂ ਦਾ ਸਟੈਂਡ ਬਿਲਕੁਲ ਸਹੀ ਹੈ ਜੀ। ਮੇਰਾ ਸਹਿਯੋਗ ਇਹਨਾਂ ਦੇ ਨਾਲ ਹੈ। ਜਿਹੜੇ ਨਜਾਇਜ਼ ਕਬਜ਼ੇ ਹੋ ਰਹੇ ਨੇ, ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਸ਼ਹਿਰ ਦੇ ਵਿੱਚ। ਟ੍ਰੈਫਿਕ ਤੁਸੀਂ ਇਹ ਦੇਖ ਲਓ ਵੀ ਜੇ ਆਪਾਂ ਸਵੇਰੇ ਉੱਠ ਕੇ ਕੋਈ ਕਾਰ ਦੇ ਵਿੱਚ, ਬਾਈਕ ਦੇ ਵਿੱਚ ਆਪਣੇ ਕੋਈ ਆਪਾਂ ਕੋਈ 100 ਮੀਟਰ ਵੀ ਜਾਂਦੇ ਹਾਂ ਤਾਂ ਟ੍ਰੈਫਿਕ ਦੀ ਸਮੱਸਿਆ ਇੰਨੀ ਵੱਧ ਚੁੱਕੀ ਹੈ ਵੀ ਕਿਸੇ ਨਾ ਕਿਸੇ ਨਾਲ ਟੱਚ ਹੋ ਜਾਂਦਾ ਤੇ ਉਹਦੇ ਨਾਲ ਬੋਲਬਾਲਾ ਸ਼ੁਰੂ ਹੋ ਜਾਂਦਾ, ਲੜਾਈ ਝਗੜਾ ਹੋਣ ਦੇ ਡਰ ਨੇ। ਕਾਫੀ ਝਗੜੇ ਹੋਏ ਵੀ ਨੇ। ਦੇਖੋ, ਆਪਾਂ ਫਰੈਸ਼ ਮੂਡ ਸਵੇਰੇ ਉੱਠ ਕੇ ਆਪਣੇ ਕਾਰੋਬਾਰਾਂ ਤੇ, ਦੁਕਾਨਾਂ ਤੇ ਆਪਾਂ ਜਾਂਦੇ ਹਾਂ, ਜੇ ਆਪਣੇ ਟ੍ਰੈਫਿਕ ਦੀ ਸਮੱਸਿਆ ਦੇ ਕਾਰਨ, ਨਜਾਇਜ਼ ਕਬਜ਼ਿਆਂ ਦੇ ਕਾਰਨ ਆਪਣੇ ਮੂਡ ਹੀ ਖਰਾਬ ਹੋ ਜਾਣਗੇ, ਆਪਾਂ ਕੀ ਕਾਰੋਬਾਰ ਕਰਾਂਗੇ ਉੱਥੇ?
ਇਹ ਨਜਾਇਜ਼ ਕਬਜ਼ਿਆਂ ਵਿੱਚ ਵਜ੍ਹਾ ਕੀ ਹੈ ਵੀ ਕਿਹਦੀ ਵਜ੍ਹਾ ਕਰਕੇ ਨਜਾਇਜ਼ ਕਬਜ਼ੇ ਹੋ ਰਹੇ ਨੇ?
ਦੇਖੋ, ਇਹ ਤਾਂ ਸਭ ਤੋਂ ਵੱਡੀ ਗੱਲ ਤਾਂ ਪ੍ਰਸ਼ਾਸਨ ਦੀ ਹੈ ਜੀ। ਪ੍ਰਸ਼ਾਸਨ ਹੀ ਇਹ ਕੰਮ ਕਰ ਸਕਦਾ। ਆਪਾਂ ਤਾਂ ਆਵਾਜ਼ ਉਠਾ ਸਕਦੇ ਹਾਂ। ਨੀਟਾ ਚੀਮਾ ਜੀ ਨਾਲ, ਗੁਰਾਇਆ ਸਾਹਿਬ ਬੈਠੇ ਨੇ ਨਾਲ ਤੇ ਪ੍ਰਵੀਨ ਸ਼ਰਮਾ ਜੀ ਬੈਠੇ ਨੇ। ਦੇਖੋ, ਇਹ ਜਨਤਾ ਦੇ ਮੁੱਦੇ ਨੇ, ਇਹ ਜਨਤਾ ਦੇ ਮੁੱਦੇ ਉਠਾ ਰਹੇ ਨੇ। ਇਸ ਤੇ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਵੀ ਇਹ ਤੇ ਬੜਾ ਐਕਸ਼ਨ ਲੈਣਾ ਚਾਹੀਦਾ ਤੇ ਤਾਂ ਕਿ ਜਿਹੜੇ ਸ਼ਹਿਰ ਵਾਸੀਆਂ ਨੂੰ ਬੜਾ ਰਿਲੀਫ ਮਿਲੇ।
ਦੇਖੋ, SAMANA ਸਾਡਾ ਹਰਿਆ ਭਰਿਆ ਸ਼ਹਿਰ ਸੀ, ਜਿਹਨੂੰ ਵੱਢ ਟੁੱਕ ਕਰਕੇ ਅੱਜ ਨਜਾਇਜ਼ ਕਬਜ਼ੇ ਹੋ ਚੁੱਕੇ ਨੇ। ਹਰਿਆਲੀ ਦਾ ਸ਼ਹਿਰ ਸੀ ਸਾਡਾ, ਅੱਜ ਉਹ ਖਤਮ ਹੁੰਦਾ ਜਾ ਰਿਹਾ। ਬਾਜ਼ਾਰਾਂ ਇੰਨੀਆਂ ਟਾਈਟ ਹੋ ਚੁੱਕੀਆਂ ਨੇ। ਬਾਜ਼ਾਰਾਂ ਤੁਸੀਂ ਸਿਨੇਮੇ ਚੌਂਕ ਤੋਂ ਲੈ ਕੇ ਤੁਸੀਂ ਗਾਂਧੀ ਗਰਾਊਂਡ, ਮੰਡੀ, ਬੱਸ ਸਟੈਂਡ ਵਗੈਰਾ, ਤੁਸੀਂ ਤਹਿਸੀਲ ਰੋਡ ਤੇ ਸਾਰੇ ਪਾਸੇ ਤੁਸੀਂ ਘੁੰਮ ਲਓ, ਨਜਾਇਜ਼ ਕਬਜ਼ਿਆਂ ਨਾਲ ਭਰ ਚੁੱਕਿਆ ਹੈ। ਔਰ ਦੇਖੋ, ਉਸ ਤੋਂ ਬਾਅਦ ਸਮਾਣੇ ਦੇ ਵਿੱਚ ਪਾਰਕਿੰਗ ਦੀ ਜਗ੍ਹਾ ਨਹੀਂ ਹੈ ਕਿਸੇ ਪਾਸੇ, ਜਿੱਥੇ ਕੋਈ ਗੱਡੀ ਖੜ ਜਾਂਦੀ ਹੈ, ਉਸ ਤੋਂ ਬਾਅਦ ਸਾਰਾ ਟ੍ਰੈਫਿਕ ਜਾਮ ਹੋ ਜਾਂਦਾ, ਬੜਾ ਬੁਰਾ ਹਾਲ ਹੈ। ਤੇ ਇਸ ਕਰਕੇ ਅਸੀਂ ਨਜਾਇਜ਼ ਕਬਜ਼ਿਆਂ ਦੇ ਖਿਲਾਫ ਅਸੀਂ ਕਈ ਵਾਰੀ EO ਸਾਹਿਬ ਨੂੰ ਮਿਲੇ। EO ਸਾਹਿਬ ਸਾਨੂੰ ਸਿਰਫ ਇਹ ਦਿਖਾ ਦਿੰਦੇ ਨੇ ਅਸੀਂ ਕਾਰਵਾਈ ਕਰ ਰਹੇ ਹਾਂ, ਇੱਥੇ ਕੰਪੈਨਾਂ, ਇੱਥੇ ਕਰੇਨਾਂ ਮੰਗਾ ਕੇ ਖੜਾ ਦਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ, ਫਿਰ ਪਤਾ ਨਹੀਂ ਕਿਹੜੀ ਲਾਲ ਬੱਤੀ ਤੋਂ ਫੋਨ ਆ ਜਾਂਦਾ, ਫਿਰ ਇਹ ਸਾਰਾ ਕੁਝ ਇਹ ਬੰਦ ਹੋ ਜਾਂਦਾ। ਸਾਡੇ ਸਮਾਣੇ ਦੇ MLA ਸਾਹਿਬ ਚੇਤਨ ਸਿੰਘ ਜੀ ਜੋੜਾ ਮਾਜਰਾ ਜੀ ਹੈ, ਔਰ ਉਹ ਮੰਤਰੀ ਹੋਣ ਦੇ ਬਾਵਜੂਦ ਸਾਡੇ ਸਮਾਣੇ ਦੇ ਵਿੱਚ ਸਾਡੀ ਸੁਣਵਾਈ ਨਹੀਂ ਹੈ, ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ ਔਰ ਕੋਈ ਵਾਲੀ ਵਾਰਸ ਨਹੀਂ ਹੈ, ਕਿਉਂਕਿ ਹੁਣ ਪੰਜਾਬ ਦੇ ਮੰਤਰੀ ਬਣ ਕੇ ਉਹਨਾਂ ਨੇ ਪੰਜਾਬ 'ਚ ਘੁੰਮਣਾ, ਲੇਕਿਨ ਸਮਾਣੇ 'ਚ ਤਾਂ ਕੋਈ ਨਾ ਕੋਈ ਵਾਲੀ ਵਾਰਸ ਤਾਂ ਛੋੜਨਾ ਚਾਹੀਦਾ ਸੀਗਾ, ਜੋ ਇਸ ਸਮਾਣੇ ਦੀ ਦੁੱਖ ਸੁੱਖ, ਕੋਈ ਸੁੱਖ ਦੁੱਖ ਕੁਛ ਨਾ ਕੁਛ ਪੁੱਛਣਾ ਚਾਹੀਦਾ। ਅੱਜ ਬੜੇ ਮਤਲਬ ਔਖੇ ਹੋ ਕੇ ਸਾਨੂੰ ਜਿਹੜਾ ਹੈ EO ਸਾਹਿਬ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਜਿਹੜਾ ਹੈ ਇਸ ਧਰਨਾ ਲਾਉਣ ਵਾਸਤੇ ਅਸੀਂ ਮਜਬੂਰ ਹੋ ਚੁੱਕੇ ਹਾਂ ਔਰ ਅੱਜ ਧਰਨਾ ਲੱਗ ਗਿਆ। ਅਣਮਿੱਥੇ ਸਮੇਂ ਲਈ ਇਹ ਧਰਨਾ ਅਸੀਂ ਲਗਾਇਆ।
ਇੱਕ ਨਗਰ ਕੌਂਸਲ ਵਾਲੇ ਰੇਹੜੀਆਂ ਵਾਲਿਆਂ ਦੀ ਤਾਂ ਪਰਚੀਆਂ ਕੱਟਦੇ ਨੇ, ਪਰ ਰੇਹੜੀਆਂ ਵਾਲੇ ਪਿੱਛੇ ਦੁਕਾਨਦਾਰਾਂ ਨੂੰ ਕਿਰਾਇਆ ਦਿੰਦੇ ਨੇ, ਉਹਦੇ ਬਾਰੇ ਤੁਸੀਂ?
ਹਾਂਜੀ, ਦੇਖੋ, ਸਰਕਾਰੀ ਜਗ੍ਹਾ ਦਾ ਕਿਰਾਇਆ ਦੁਕਾਨਦਾਰ ਲੈ ਰਹੇ ਨੇ। ਅਸੀਂ ਤਾਂ ਕਹਿੰਦੇ ਵੀ EO ਸਾਹਿਬ ਕਾਰਵਾਈ ਕਰਨ, ਪਤਾ ਹੋਣ ਦੇ ਬਾਵਜੂਦ ਕਿਉਂ ਨਹੀਂ ਕਾਰਵਾਈ ਕਰ ਰਹੇ? ਕਿਆ ਉਹਨਾਂ ਨੂੰ ਕਿੱਥੋਂ ਮਤਲਬ ਕੋਈ ਦਬਾਅ ਪੈ ਰਿਹਾ, ਕੀ ਹੋ ਰਿਹਾ? ਖੁੱਲ੍ਹ ਕੇ ਸਾਹਮਣੇ ਆਉਣ, ਖੁੱਲ੍ਹ ਕੇ ਲੋਕਾਂ ਨੂੰ ਦੱਸਣ ਕਿਉਂ ਕਾਰਵਾਈ ਨਹੀਂ ਕਰ ਰਹੇ, ਕਿਉਂ ਰੋਜ਼ ਦੇ ਰੋਜ਼ ਜਿਹੜਾ ਹੈ ਨਜਾਇਜ਼ ਕਬਜ਼ੇ ਹੋ ਰਹੇ ਨੇ ਸਮਾਣੇ ਦੇ ਵਿੱਚ। ਜਦੋਂ ਅਸੀਂ ਆਵਾਜ਼ ਚੱਕਦੇ ਕਿਉਂ ਚੁੱਪ ਹੋ ਜਾਂਦੇ ਨੇ EO ਸਾਹਿਬ? ਬਸ।